ਜੀ ਮੈਮ ਕੀ ਨਾਮ ਹੈ ਜੀ ਤੁਹਾਡਾ ਸਰ ਮੇਰਾ ਨਾਮ ਬਲਜੀਤ ਕੋਰ ਹੈ ਕਿਹੜਾ ਮੋਹੱਲਾ ਹੈ ਮੈਮ ਰਾਮਸ਼ੰਕ ਇਨਕਲੇ ਫਤੇਗਰ ਮੱਲਾ ਮੈਮ ਕੀ ਗੱਲਬਾਤ ਹੋਈ ਹੈ ਸਰ ਐਕਚੁਅਲੀ ਇੱਥੇ ਨਾ ਕੱਲ 8 ਵਜੇ ਦੀ ਗੱਲ ਆ ਰਾਤ ਦੀ ਤੇ ਇਹਨਾਂ ਨੇ ਨਾ ਪ੍ਰਵਾਸੀਆਂ ਨੇ ਨਾ ਬੇਟੀ ਨੇ ਇੱਕ ਨੇ ਗਾਣੇ ਲਾਇਓ ਸੀ ਚੀਚੀ ਤੇ ਅਸੀਂ ਸਿਰਫ ਮੇਰੀ ਸਿਸਟਰ ਤੇ ਮੈਂ ਸੀਗੇ ਇੱਥੇ ਗਲੀ ਦੇ ਵਿੱਚ ਹੋਰ ਕੋਈ ਨਹੀਂ ਸੀਗਾ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਗਾਉਂਡ ਥੋੜਾ ਘੱਟ ਕਰ ਲਓ ਕਿ ਸਾਡੇ ਬੱਚਿਆਂ ਦਾ ਪੇਪਰ ਉਹ ਸਟੱਡੀ ਕਰ ਰਹੀ ਹੈ ਤੇ ਇਹਨਾਂ ਨੇ ਉਹ ਕਹਿੰਦੀ ਮੈਂ ਨਹੀਂ ਕਰਨਾ ਘੱਟ ਜੋ ਮਰਜ਼ੀ ਕਰ ਲਓ ਤੇ ਬਾਅਦ ਵਿੱਚ ਉਹਦੇ ਪਰ ਫਾਦਰ ਸਾਹਿਬ ਨੇ ਉਹ ਪ੍ਰਵਾਸੀਆਂ ਪਰਿਵਾਰ ਦੇ ਫਾਦਰ ਸਾਹਿਬ ਨੇ ਉਹਨੂੰ ਹੱਥੋਪਾਈ ਹੋਈ ਆ ਕੁੱਟਿਆ ਵਾ ਤੇ ਉਹ ਉਹਨੂੰ ਇੰਨਾ ਗੁੱਸਾ ਚੜਿਆ ਕੁੜੀ ਨੂੰ ਤੇ ਜਿੱਦਾਂ ਅਸੀਂ ਉਹਨਾਂ ਦੇ ਗੇਟ ਦੇ ਬਾਹਰ ਹੀ ਸੀਗੇ ਆਪਾਂ ਅੰਦਰ ਐਂਟਰਸ ਨਹੀਂ ਕੀਤੇ ਆਪਾਂ ਬਾਹਰ ਹੀ ਸੀਗੇ ਤੇ ਇਹਨੇ ਮੇਰੀ ਸਿਸਟਰ ਨੂੰ ਧੱਕਾ ਮਾਰਿਆ ਤੇ ਇਹਦੇ ਗਲੇ ਨੂੰ ਇਹਦੇ ਉਹਨਾਂ ਨੇ ਪਾਇਆ ਸੀ ਕੁਛ ਉਹ ਤਰੂ ਦਿੱਤੀ ਉਹਨੇ ਸਿੰਗੀ ਕੁਛ ਪਾਇਆ ਸੀਗਾ ਤੇ ਮੇਰੀ ਚੁੰਨੀ ਫਾ ਲਈ ਮੇਰੀ ਚੁੰਨੀ ਖਿੱਚ ਕੇ ਲਾ ਕੇ ਉਹ ਮਾਰੀ ਕੁੜੀ ਨੂੰ ਬਾਅਦ ਵਿੱਚ ਫਿਰ ਉਹ ਸਾਡੇ ਨਾਲ ਹੱਥੋ ਪਾਈ ਹੋਣ ਤੇ ਆ ਗਈ ਤੇ ਫਿਰ ਅਸੀਂ ਵੀ ਹੱਥੋ ਪਾਈ ਤੇ ਆ ਗਏ ਅਸੀਂ ਦੋ ਜਾਨੇ ਸੀਗੇ ਉਹਨਾਂ ਦੇ ਫਾਦਰ ਸਾਹਿਬ ਤੇ ਮਦਰ ਵੀ ਆਏ ਉਹ ਵੀ ਸਾਡੇ ਨਾਲ ਇੱਥੇ ਹੱਥੋ ਪਾਈ ਹੋਣ ਲੱਗੇ ਮੋਰ ਤੇ ਆ ਕੇ ਬਾਅਦ ਵਿੱਚ ਉਹਨਾਂ ਨੇ ਆਪਣੀ ਕੁੜੀ ਨੂੰ ਕੁੱਟ ਕੇ ਫਿਰ ਲੈ ਗਏ ਗੁੱਸੇ ਵਿੱਚ ਜਦੋਂ ਉਹਨਾਂ ਦੀ ਕੁੜੀ ਨਾਲ ਹੋਇਆ ਤੇ ਬਾਅਦ ਜੋ ਕੁੜੀ ਉਥੇ ਰੋਟੇ ਜਾ ਕੇ ਡੇਗ ਗਈ ਆ ਤਾਂ ਕੁੜੀ ਉਹਦੀ ਨੇ ਸਾਨੂੰ ਛੜੇ ਆਮ ਧਮਕੀ ਦਿੱਤੀ ਆ ਉਹਦਾ ਵੀਡੀਓ ਕਲਿੱਪ ਵੀ ਮੇਰੇ ਕੋਲ ਪਿਆ ਵਾ ਕਿ ਕਹਿੰਦੀ ਅਸੀਂ ਕਹਿੰਦੇ ਕੱਲੇ ਕੱਲੇ ਨੂੰ ਕਹਿੰਦੀ ਚੋਨ ਚੋਨ ਕੇ ਕਹਿੰਦੀ ਮਾਰਾਂਗੇ ਕਹਿੰਦੀ ਮੈਂ ਤੇ ਕਿੰਨੇ ਕੁ ਪ੍ਰਵਾਸੀ ਰਹਿੰਦੇ ਨੇ ਮੈਡਮ ਸਰ ਇੱਥੇ ਘਟੋ ਘਟ 35 ਚਾਲੀ ਜਾਣੇ ਹੈਗੇ ਆ ਪਹਿਲਾਂ ਵੀ ਕਦੀ ਇਹਨਾਂ ਨੇ ਕੋਈ ਇਦਾਂ ਦੀ ਗੱਲਬਾਤ ਕੀਤੀ ਹੈ ਹਾਂਜੀ ਸਰ ਪਹਿਲਾਂ ਵੀ ਇੱਥੇ ਹੋ ਚੁੱਕਾ ਵਾ ਪਹਿਲਾਂ ਇੱਥੇ ਇੱਕ ਕੁੜੀ ਨੂੰ ਕਰੰਟ ਲੱਗਾ ਵਾ ਉਹ ਬਬਾਉ ਉੱਥੇ ਵਾਸ਼ਰੂਮ ਚ ਨਹਾਉਂਦੀ ਸੀ ਇੱਕ ਇੱਥੇ ਪ੍ਰਵਾਸੀ ਦਾ ਕੋਈ ਬੰਦਾ ਸੀਗਾ ਉਹ ਉਹ ਕੁਛ ਸ਼ਾਇਦ ਮੈਨੂੰ ਨਹੀਂ ਲੱਗਦਾ ਉਹ ਕੱਲੀ ਸੀਗੀ ਕੁੜੀ ਉਹ ਵਾਸ਼ਰੂਮ ਚ ਜਦੋਂ ਨਹਾ ਰਹੀ ਸੀ ਤੇ ਉਹਨੂੰ ਕਰੰਟ ਲੱਗਾ ਕਿੱਦਾਂ ਲੱਗਾ ਸਾਨੂੰ ਇਸ ਬਾਰੇ ਨਹੀਂ ਕੁਝ ਪਤਾ ਹੈਗਾ ਤੇ ਬਾਅਦ ਵਿੱਚ ਉਹ ਕੁੜੀ ਮਰ ਗਈ ਤੇ ਇੱਥੇ ਇਕੱਠੇ ਹੋ ਕੇ ਲੋਕਾਂ ਨੇ ਪੰਜਾਬੀਆਂ ਨੇ ਇਹਨਾਂ ਦਾ ਕੁਝ ਨਹੀਂ ਹੋਣ ਦਿੱਤਾ ਇਹਨਾਂ ਨੇ ਮਸਲਾ ਸਾਂਭ ਲਿਆ ਕਿਉਂਕਿ ਜਿਨ੍ਹਾਂ ਦਾ ਮਕਾਨ ਆ ਉਹ ਵੀ ਪੰਜਾਬੀ ਆ ਉਹ ਤੋਂ ਬਾਅਦ ਫਿਰ ਇੱਥੇ ਬਾਲਾਤਕਾਰ ਵੀ ਤੱਕ ਹੋਇਆ ਤੇ ਉਹ ਵੀ ਇਹਨਾਂ ਦੇ ਆਪਸ ਵਿੱਚ ਹੀ ਜਿੱਦਾਂ ਇਹਨਾਂ ਦੇ ਪਰਿਵਾਰਾਂ ਵਿੱਚ ਹੋਇਆ ਉਹ ਵੀ ਇਹਨਾਂ ਨੇ ਮੁੱਦਾ ਇੱਦੀ ਬੰਦ ਕਰ ਦਿੱਤਾ ਫਿਰ ਇੱਥੇ ਚੋਰੀ ਦੇ ਵੀ ਕੇਸ ਹੁੰਦੇ ਹੋਏ ਆ ਇਹਨਾਂ ਦੇ ਤੇ ਪਰ ਇੱਥੇ ਜਾਨੀ ਕਿ ਕੋਈ ਵੀ ਇਨਾਂ ਤੇ ਕੋਈ ਕਾਨੂੰਨੀ ਕਾਰਵਾਈ ਕਿਸੇ ਨੇ ਨਹੀਂ ਕਰਵਾਈ ਅਜੇ ਤੱਕ ਮੈਡਮ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਇਨਫੋਰਮ ਕੀਤਾ ਹੈ ਤੇ ਹੁਣ ਕੀ ਮੰਗ ਕਰਦੇ ਹੋ ਹਾਂਜੀ ਸਰ ਮੈਂ ਪੁਲਿਸ ਕੰਪਲੇਂਟ ਅੱਜ ਦਿੱਤੀ ਆ ਤੇ ਕੱਲ ਵੀ ਪੁਲਿਸ ਆਈ ਸੀਗੀ ਤੇ ਅੱਜ ਮੈਂ ਮਾਰਨਿੰਗ ਜਾ ਕੇ ਪੁਲਿਸ ਕੰਪਲੇਂਟ ਦਿੱਤੀ ਆ ਮੈਂ ਇਹੀ ਮੰਗ ਕਰਦੀ ਪਈ ਆ ਕਿ ਸਾਨੂੰ ਇਨਾਂ ਤੋਂ ਖਤਰਾ ਵਾ ਪ੍ਰਵਾਸੀ ਪਰਵਾਨਾ ਕੋ ਸਾਡਾ ਇਹ ਮਸਲਾ ਸੁਲਝਾਇਆ ਜਾਵੇ ਜਲਦ ਤੋਂ ਜਲ ਹਾਂਜੀ ਕੀ ਨਾਜੀ ਆਪਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਮੇਰਾ ਨਾਮ ਕਰਨ ਹੈ ਔਰ ਕਾਫੀ ਟਾਈਮ ਤੋਂ ਤੇ ਰਹਿ ਰਹੇ ਹੈਗੇ ਆ ਕਾਫੀ ਟਾਈਮ ਤੋਂ ਕਾਫੀ ਪ੍ਰੋਬਲਮ ਆ ਰਹੀਆਂ ਜਿੱਦਾ ਕੱਲ ਕੇ ਮੱਲੇ ਦੇ ਵਿੱਚ ਇਹ ਰਹਿ ਰਹੇ ਬਈ ਹੈ ਨਾ ਕਾਫੀ ਇਹ ਇਹ ਕੱਲ ਕੇ ਫਤੇਗੜ ਰਾਮਸਰ ਕੋਲੋਨੀ ਹੈਗੀ ਹੈ ਕਨਕੇ ਔਰ ਥੋੜੇ ਟਾਈਮ ਤੋਂ ਅਸੀਂ ਸਾਰਿਆਂ ਨੇ ਮੀਟਿੰਗ ਬਣਾ ਕੇ ਜਿਸ ਤਰ੍ਹਾਂ ਕਰ ਰਹੇ ਹੈ ਕੱਲ ਕੇ ਜਿਹੜਾ ਬੱਚੇ ਦੇ ਨਾਲ ਕਾਂਡ ਇਸ ਤਰ੍ਹਾਂ ਹੋਇਆ ਹੈ ਨਾ ਤੇ ਸਾਨੂੰ ਖੁਦ ਦਾ ਵੀ ਡਰ ਪਿਆ ਹੋਇਆ ਹੈ ਕਿ ਕੱਲ ਕੇ ਇੱਥੇ ਜਿੱਦਾਂ ਆਮ ਰਹਿ ਰਹੇ ਆ ਸਭ ਆਪਣੇ ਬੱਚਿਆਂ ਨੂੰ ਸਾਹਮਣੇ ਕੱਢ ਵੀ ਨਹੀਂ ਸਕਦੇ ਬੜੀ ਦਿੱਕਤ ਆ ਰਹੀ ਹੈ ਜਿੱਦਾ ਕੱਲ ਕੇ ਕਾਫੀ ਪ੍ਰੋਬਲਮ ਆ ਰਹੀ ਹੈ ਕਿ ਅਸੀਂ ਇਹੀ ਮੰਗ ਕਰਾਂਗੇ ਕਿ ਜਲਦੀ ਤੋਂ ਜਲਦੀ ਇਸ ਜੀ ਇਹ ਹੋ ਜਾਏ ਤਾਂ ਬਿਹਤਰ ਹੈ ਕੱਲ ਕਿ ਜਾ ਕੇ ਅੰਦਰ ਨਿਗਮ ਮਾਇਕਰਿਕ ਕੋਲ ਵੀਡੀਓ ਬਣਾ ਕੇ ਦੇਖੋ ਅੰਦਰ ਕਿੰਨਾ ਗੰਦ ਪਿਆ ਕਿੰਨੇ ਚੂਹੇ ਕਿੰਨਾ ਕੀ ਹੈ ਇੱਕ ਮੱਛਰ ਜਿਹਾ ਪੈਦਾ ਹੋ ਗਿਆ ਇੱਕ ਬੰਦਾ ਬਿਮਾਰ ਹੋ ਗਿਆ ਤਾਂ ਕੀ ਹੋਏਗਾ ਕੱਲ ਉਹਦੇ ਤਾਂ ਗਵਰਨਮੈਂਟ ਕਹਿੰਦੀ ਜੇ ਕਰ ਰਹੇ ਉਹ ਕਰ ਰਹੇ ਨੇ ਲੇਕਿਨ ਇਸ ਤਰ੍ਹਾਂ ਕੁਝ ਵੀ ਨਹੀਂ ਹੋ ਰਿਹਾ ਕੱਲ ਲੇਕਿਨ 70 ਸਾਲ ਹੋ ਗਏ ਇਹ ਦੇਸ਼ ਜਨਤਾ ਦੇ ਕੱਚੇ ਰੋਡ 'ਤੇ ਹੈਗੇ ਕੋਈ ਲਿਹਾਇ ਨਹੀਂ ਸਿਸਟਮ ਨਹੀਂ ਹੈਗਾ ਤੇ ਮੈਨੂੰ ਲੱਗਦਾ ਨੇ ਕਿ ਕੋਈ ਕਿਸੇ ਹੋਰ ਕੰਟਰੀ ਚਲ ਜੀ ਉਹ ਬਿਹਤਰ ਹੈ ਕੱਲ ਬਚਾਤਾ ਹੋਏਗਾ ਨੇ ਤੇ ਉਹ ਵੀ ਨਹੀਂ ਲੱਗ ਰਿਹਾ ਕੱਲ ਥਾਂ ਥਾਂ ਤੇ ਟੀਕੇ ਲਗਾ ਰਹੇ ਨਸ਼ਾ ਕਰ ਰਹੇ ਹੈਗੇ ਬਤੂ ਬਤ ਕੋਈ ਅਛਤ ਮੈਟਰ ਹੋਏ ਤਾਂ ਠੀਕ ਹੈ ਨਹੀਂ ਤਾਂ ਫਿਰ ਦੇਖਾਂਗੇ ਇਹ ਤਾਂ ਜੀਤ ਕਰਕੇ ਕੰਟਰੀ ਛੱਡ ਕੇ ਚਲ ਜਾਈਏ ਇਸ ਤਰ੍ਹਾਂ ਮਾਹੌਲ ਬਣਿਆ ਪਿਆ ਹਾਂਜੀ ਸਰ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਰঞ্জੀਤ ਸਿੰਘ ਰਾਣਾ ਜੀ ਅੱਜ ਰਾਮਸ਼ਰਮਨ ਕਲੇ ਪਹੁੰਚੇ ਹੋ ਕੀ ਗੱਲਬਾਤ ਹੋਈ ਹੈ ਅ ਕੱਲ ਬਲਜੀਤ ਭੈਣ ਦਾ ਫੋਨ ਆਇਆ ਸੀ ਰਾਤੀ ਬੇ ਕੁਝ ਪ੍ਰਵਾਸੀਆਂ ਵਾਲੋਂ ਇਹਨਾਂ ਨਾਲ ਬਤਮੀਜ਼ੀ ਕੀਤੀ ਗਈ ਆ ਤੇ ਰਾਤੀ ਮੌਕੇ ਦੇ ਉੱਤੇ ਪੁਲਿਸ ਪਹੁੰਚ ਗਈ ਸੀ ਨਾਲ ਜੋ ਕੰਪਲੇਂਟ ਕੀਤੀ ਗਈ ਸੀ ਤੇ ਉਸ ਕਰਨਾ ਹੀ ਰਾਤੀ ਨਹੀਂ ਆਏ ਕਿ ਸਵੇਰੇ ਥਾਣੇ ਪਹੁੰਚਾਂਗੇ ਪਰ ਅੱਜ ਕੁਝ ਪ੍ਰੋਗਰਾਮ ਰੱਖੇ ਹੋਏ ਸੀ ਪਿੰਡਾਂ ਦੇ ਵਿੱਚ ਉੱਧਰ ਗਏ ਹੋਏ ਸੀ ਤੇ ਹੁਣ ਦਾ ਮੌਕਾ ਸੀ ਤਾਂ ਹੀ ਆਏ ਸੀ ਗੱਲ ਇਹ ਆ ਜੀ ਦੋ ਤਿੰਨ ਮੁੱਦੇ ਹੋ ਗਏ ਆ ਪ੍ਰਵਾਸੀਆਂ ਨੂੰ ਇਹ ਚੀਜ਼ਾਂ ਪਤਾ ਵੀ ਆ ਬਈ ਆ ਚੀਜ਼ਾਂ ਹੋਈਆਂ ਆ ਤੇ ਪ੍ਰਵਾਸੀ ਹੱਲੇ ਵੀ ਨਹੀਂ ਅੜਦੇ ਪਏ ਇੱਕ ਸਾਰਾ ਨ ਵੱਡੀ ਦੁੱਖ ਦੀ ਗੱਲ ਆ ਮੈਂ ਬਾਰ ਬਾਰ ਪਿੱਟਦਾ ਪੰਜਾਬੀ ਪੰਜਾਬੀ ਦਾ ਸਾਥ ਦਿਓ ਸਾਡੇ ਗੁੱਸੇ ਗਿੱਲੇ ਹੁਣ ਉਹ ਲੱਗ ਗਈ ਇੱਕ ਚੀਜ਼ ਆ ਆਪਾਂ ਹਜ਼ਾਰ ਹਜ਼ਾਰ ਕਮਰੇ ਦੇ ਪਿੱਛੇ ਮਰੀ ਜਾਂਦੇ ਯਾਰ ਆਪਾਂ ਨੂੰ ਇਹ ਨਹੀਂ ਆ ਕੱਲ ਨੂੰ ਇਹਨਾਂ ਦੇ ਕਿਸੇ ਬੱਚੇ ਨਾਲ ਜਦੋਂ ਕੋਈ ਗਲਤ ਕੰਮ ਹੋ ਗਿਆ ਜਾਂ ਕੁਝ ਵੀ ਹੋ ਗਿਆ ਆਪਾਂ ਬਾਅਦ ਚ ਕਹਿਣਾ ਯਾਰ ਹਾਂ ਅਮਰੀਕੀ ਜਿਹੀ ਕਰਾਇ ਤੇ ਬਾਅਦ ਚ ਉੱਤੇ ਕਾਰਵਾਈ ਹੋਗੀ ਉਹ ਬੰਦੇ ਨੂੰ ਸ਼ਰਮ ਚਾਹੀਦੀ ਆ ਇਹ ਚੀਜ਼ਾਂ ਨੂੰ ਬੰਦ ਕਰਨਾ ਚਾਹੀਦਾ ਜੇਰੀ ਮਹੱਲੇ ਵਾਲੇ ਇਸ ਚੀਜ਼ ਨਾਲ ਨਹੀਂ ਐਗਰੀ ਕਰਦੇ ਕਿ ਉਹ ਇਹਨੂੰ ਖਾਲੀ ਕਰਾਰ ਵਿੱਚ ਕੋਈ ਦਿੱਕਤ ਨਹੀਂ ਆ ਜਿਹਦਾ ਐਡਾ ਵੱਡਾ ਪਲਾਟ ਪਿਆ ਕੋਈ 5-7000 ਰੁਪਏ ਨਾਲ ਉਹਦਾ ਘਰ ਨਹੀਂ ਚੱਲਦਾ ਹੋਊਗਾ ਠੀਕ ਆ ਐਡਾ ਵੱਡਾ ਮੈਟਰ ਨਹੀਂ ਆ ਬਾਕੀ ਗੱਲ ਇਹ ਆ ਜੀ ਜਿੰਨਾ ਚਿਰ ਪੁਲਿਸ ਕਲੀਅਰੈਂਸ ਸਰਟੀਫਿਕੇਟ ਉਹ ਨਹੀਂ ਦਿੰਦਾ ਉਹਨਾਂ ਛੇ ਸਿਰਫ ਹਫਤੇ ਦਾ ਟਾਈਮ ਦਿੱਤਾ ਉਹਨੂੰ ਫੋਨ ਤੇ ਗੱਲ ਹੋ ਗਈ ਆ ਹਫਤੇ ਦੇ ਵਿੱਚ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਊਗਾ ਨਹੀਂ ਤਾਂ ਹਫਤੇ ਦੇ ਬਾਅਦ ਆ ਕੇ ਅਸੀਂ ਇਹ ਖਾਲੀ ਕਰਾਵਾਂਗੇ ਉਹਦੇ ਲਈ ਪੁਲਿਸ ਪ੍ਰਸ਼ਾਸਨ ਨੇ ਸਾਡਾ ਜੋ ਕਰਨਾ ਕਰ ਲੇ ਪਰ ਹਫਤੇ ਬਾਅਦ ਅਸੀਂ ਇਹੜਾ ਪਲਾਟ ਆ ਖਾਲੀ ਕਰਾ ਕੇ ਛੱਡਣਾ ਇਹਦਾ ਲੀਡਰ ਆ ਨਾ ਇਨੀ ਘਰ ਤੋਂ ਦੇ ਨਾਲ ਨਹੀਂ ਤੋਂ ਸਾਡੀ ਵਿੱਚ ਵੀ ਤੁਹਾਨੂੰ ਆਪਣਾ ਇਲੈਕਸ਼ਨ ਹੋਣਿਆ ਦੇਖੋ ਸਾਡੇ ਚ ਕੁਝ ਕਾਂਗਰਸੀ ਹੋਣੇ ਕੋਈ ਬੀਜੇਪੀ ਕੋ ਤਾਲੂ ਦਾ ਬਿਲਕੁਲ ਸਾਡਾ ਕੋਈ ਲੀਡਰ ਆ ਕੇ ਮੇਰੇ ਚ ਮੋਢੇ ਹੱਥ ਮਾਰਦਾ ਸਾਡਾ ਉਹਨੂੰ ਕਹੇ ਇੱਕ ਹੰਦੀ ਦੀ ਗੱਲ ਆਪਾਂ ਗੱਲੇ ਦੀ ਗੱਲ ਕੋਲ ਕਲੀਨਰ ਦਾ ਕੰਮ ਇਹ ਕਰਨ ਦੇ ਆਈ ਨਹੀਂ ਉਹ ਇਲਾਕਾ ਨਹੀਂ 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 ਵੀ ਵੀਰ ਤੋਂ ਨਹੀਂ ਜਾ ਚਾਰ ਪੰਜ ਵੀ ਗਏ ਦੀਆਂ 2:00 ਵਜੇ ਤੋਂ 4:00 ਘੰਟੇ ਚੱਲਦੇ ਨੇ ਚਾਰਾਂ ਦੇ ਦੇਖ ਕੇ ਕਿੰਨਾ ਮੈਸਜ ਹੈ ਅੱਜ ਦੋ ਦਿਨਾਂ ਤੋਂ ਕੋਈ ਨਾ ਕਰਾ ਰਿਹਾ ਲਾਪ ਕਰਾਉਣੇ ਕਦੇ ਹੋ ਜਾਂਦੇ ਕੋਈ ਜਿੱਦ ਨਾਲ ਪਰੇ ਜਾਂਦੀ ਰਾਤ ਨੂੰ ਨਾ ਸਮੇਂ ਹੈ ਨਾ ਸਮੇਂ ਹੈ ਉਹ ਵੀ ਦੇਖੋ ਮੈਂ ਨਹੀਂ ਹੱਸਦਾ ਦਾਰ ਬਿਲਕੁਲ ਬਿਲਕੁਲ ਸਾਡੇ ਨਾਲ ਸਾਥ ਦਿਓ ਇਹ ਫਾਰਮੈਟ ਆਈਡੀ ਲੈਣੀ ਕਿ ਵੀ ਦਾਊਟ ਆਈਡੀ ਕਰਨੀ ਲੈਣੀ ਸਮਝ ਨਹੀਂ ਸਕਦਾ